ਦੋਸਤੋ, ਇਸ ਸਮੇਂ ਜੋ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ CM ਮਾਨ ਨੇ ਇੱਕ ਅਜਿਹਾ ਐਲਾਨ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਕਿਸੇ ਵੀ ਨਸ਼ਾ ਵੇਚਣ ਵਾਲੇ ਵਿਅਕਤੀ ਨੂੰ, ਨਸ਼ਾ ਸਪਲਾਈ ਕਰਨ ਵਾਲੇ ਵਿਅਕਤੀ ਨੂੰ, ਖਾਣ ਵਾਲੇ ਵਿਅਕਤੀ ਨੂੰ ਜਾਂ ਵੇਚਣ ਖਰੀਦਣ ਵਾਲੇ ਵਿਅਕਤੀ ਨੂੰ ਛੱਡਿਆ ਨਹੀਂ ਜਾਵੇਗਾ। ਉਹਨਾਂ ਨੇ ਜੋ ਕੁਛ ਵੀ ਨਸ਼ੇ ਨਾਲ, ਕਾਲੇ ਕਾਨੂੰਨਾਂ ਦੀ ਕਮਾਈ ਦੇ ਨਾਲ ਇਹ ਚੀਜ਼ਾਂ ਬਣਾਈਆਂ ਨੇ, ਕਾਲੇ ਕੰਮਾਂ ਦੇ ਨਾਲ ਜੋ ਕਮਾਈ ਕੀਤੀ ਉਸ ਦੇ ਨਾਲ ਘਰ ਬਣਾਏ ਨੇ, ਜ਼ਮੀਨਾਂ ਲਈਆਂ ਨੇ ਜਾਂ ਹੋਰ ਵੀ ਕਈ ਵਾਹਨ ਖਰੀਦੇ ਨੇ, ਉਹਨਾਂ ਸਾਰਿਆਂ ਦੀ ਤੋੜਫੋੜ ਕੀਤੀ ਜਾਵੇਗੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਹੀ, ਉਦੋਂ ਤੋਂ ਹੀ ਇਹ ਜੋ ਮਾਮਲਾ ਸੀ ਉਹ ਲਗਾਤਾਰ ਸ਼ੁਰੂ ਹੋ ਗਿਆ ਸੀ ਤੇ ਇਸੇ ਮਾਮਲੇ ਨੂੰ ਲੈ ਕੇ ਹੁਣ ਦਿਨ ਬਦਿਨ ਨੇ ਜੋ ਸਰਕਾਰਾਂ ਦੁਆਰਾ ਜੋ ਲੋਕਾਂ ਦੇ ਘਰ, ਨਸ਼ਾ ਤਸਕਰਾਂ ਦੇ ਘਰ ਢਾਏ ਜਾਂਦੇ ਨੇ, ਜਿੱਥੇ ਕਿ ਜੀਸੀਬੀਆਂ ਦੇ ਨਾਲ ਉਹਨਾਂ ਦੇ ਵਾਹਨਾਂ, ਉਹਨਾਂ ਦੇ ਘਰਾਂ ਨੂੰ, ਵਾਹਨਾਂ ਨੂੰ, ਸਾਰੇ ਕਾਸ ਨੂੰ ਢਾਇਆ ਜਾਂਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆਇਆ ਹੈ, ਜਿੱਥੇ ਕਿ JCB ਦਾ ਕਹਿਰ ਵਿਅਕਤੀ ਦੇ ਘਰ ਤੇ ਟੁੱਟ ਪੈਂਦਾ ਹੈ, ਪਹਾੜ ਬਣ ਕੇ ਟੁੱਟਦਾ ਹੈ ਤੇ ਸਾਰੇ ਘਰ ਦੀ ਤੋੜ-ਫੋੜ ਕਰ ਦਿੰਦਾ ਹੈ। ਦੋਸਤੋ, ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆਇਆ ਹੈ ਉਹ ਅੱਜ ਨੌਸ਼ਹਿਰਾ ਢਾਲਾ ਤੋਂ, ਅੰਮ੍ਰਿਤਸਰ ਦੇ ਇਲਾਕੇ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਨਸ਼ਾ ਤਸਕਰਾਂ ਦੇ ਘਰ ਜੋ ਉਹਨਾਂ ਨੂੰ ਪਤਾ ਲੱਗਾ ਕਿ ਇਹ ਨਸ਼ਾ ਤਸਕਰ ਨੇ, ਤਾਂ ਪੁਲਿਸ ਦੇ ਵੱਲੋਂ ਵੀ ਪਹਿਲਾਂ ਵੀ ਉਹਨਾਂ ਤੇ ਕਾਰਵਾਈ ਕੀਤੀ ਗਈ, ਤਾਂ ਕਾਰਵਾਈ ਦੇ ਦੌਰਾਨ ਉਸ ਤੇ ਪਰਚੇ ਵੀ ਦੋ ਪਾਏ ਗਏ, ਪਰ ਬਾਅਦ ਵਿੱਚ ਲਾਸਟ ਤੇ ਬਾਅਦ ਵਿੱਚ ਜਦੋਂ ਹੀ ਮੌਕੇ ਤੇ ਇਹ ਗੱਲ ਪਤਾ ਲੱਗਦੀ ਹੈ ਤਾਂ ਬਾਅਦ ਵਿੱਚ ਉਹਨਾਂ ਦੇ ਘਰ ਢਾਏ ਜਾਂਦੇ ਨੇ। JCB ਦਾ ਕਹਿਰ ਤੁਹਾਨੂੰ ਤਸਵੀਰਾਂ ਅੱਗੇ ਦਿਖਾਉਂਦੇ ਹਾਂ। JCB ਦੇ ਕਹਿਰ ਦੇ ਨਾਲ ਵਿਅਕਤੀਆਂ ਦੇ ਘਰ ਢਾਏ ਜਾਂਦੇ ਨੇ, ਗੇਟ ਵੀ ਤੋੜ-ਫੋੜ ਕੀਤੀ ਜਾਂਦੀ ਹੈ। ਜੋ ਉਹਨਾਂ ਦਾ ਕੋਠੀ ਹੈ ਉਹ ਪਿੰਡ ਤੋਂ ਬਾਹਰ ਵਿਅਕਤੀ ਦੀ ਜੋ ਕੋਠੀ ਪਈ ਹੁੰਦੀ ਹੈ ਉਸ ਨੂੰ ਵੀ ਢਾਇਆ ਜਾਂਦਾ ਹੈ। ਜਾਣਕਾਰੀ ਮੁਤਾਬਿਕ ਦੱਸੀ ਗਈ ਹੈ ਕਿ ਉਸਦੇ ਪਰਿਵਾਰ ਦੇ ਜੋ ਮੈਂਬਰ ਨੇ, ਉਸਦੀ ਪਤਨੀ, ਉਸਦੀ ਮਾਂ, ਉਸਦੇ ਬੱਚੇ ਉਸਦੇ ਨਾਲ ਨਹੀਂ ਰਹਿੰਦੇ ਨੇ, ਉਹ ਪਿੰਡ ਤੋਂ ਬਾਹਰ ਇਕੱਲਾ ਹੀ ਰਹਿੰਦਾ ਸੀ, ਜਿਸ ਦੇ ਦੌਰਾਨ ਪੁਲਿਸ ਦੇ ਵੱਲੋਂ, JCB ਦੇ ਵੱਲੋਂ ਉਹਨਾਂ ਦਾ ਘਰ ਢਾਇਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਪਰ ਦੋਸਤੋ, ਤੁਸੀਂ ਦੇਖੋ ਕਿ ਇਹ ਅਜਿਹਾ ਮਾਮਲਾ ਹੈ ਜਿੱਥੇ ਕਿ ਤੁਸੀਂ ਦੇਖੋ ਕਿ CM ਮਾਨ, ਸਾਡੇ ਭਗਵੰਤ ਮਾਨ ਮੁੱਖ ਮੰਤਰੀ ਨੇ ਇਹ ਜੋ ਨਸ਼ਾ ਤਸਕਰਾਂ ਨੂੰ ਫੜਨ ਦੀ ਜਾਂ ਉਹਨਾਂ ਤੇ ਪਰਚੇ ਪਾਉਣ ਦੀ ਕਾਰਵਾਈ ਕਰਨ ਦਾ ਜੋ ਕਦਮ ਹੈ ਉਹ ਤਾਂ ਸਹੀ ਚੁੱਕਿਆ ਹੈ, ਪਰ ਤੁਸੀਂ ਦੇਖੋ ਕਿ ਜੋ ਘਰ ਢਾਉਣ ਦੀ ਗੱਲ ਹੈ ਉਹ ਦਰਅਸਲ ਬਹੁਤ ਜ਼ਿਆਦਾ ਗਲਤ ਹੈ। ਦੋਸਤੋ, ਮੇਰੇ ਹਿਸਾਬ ਨਾਲ ਤਾਂ ਇਹ ਜੋ ਗੱਲ ਹੈ ਉਹ ਬਹੁਤ ਜ਼ਿਆਦਾ ਗਲਤ ਹੈ, ਕਿਉਂਕਿ ਤੁਸੀਂ ਦੇਖੋ ਕਿ ਪਹਿਲਾਂ ਤਾਂ ਉਹਨਾਂ ਨੇ ਪਤਾ ਨਹੀਂ ਕਿਹੜੀਆਂ ਮੁਸੀਬਤਾਂ ਦੇ ਨਾਲ ਘਰ ਬਣਾਇਆ ਹੋਣਾ ਹੈ। ਹੁਣ ਆਪਾਂ ਇਹ ਚੀਜ਼ ਸਬੂਤ ਥੋੜੀ ਰੱਖ ਸਕਦੇ ਹਾਂ ਕਿ ਉਹਨਾਂ ਨੇ ਪੱਕਾ ਹੀ ਨਸ਼ਿਆਂ ਦੀ ਕਮਾਈ ਦੇ ਨਾਲ ਹੀ ਉਹ ਘਰ ਬਣਾਏ ਹੋਣਗੇ, ਪਰ ਦੋਸਤੋ, ਤੁਸੀਂ ਇਹ ਚੀਜ਼ ਦੇਖੋ ਕਿ ਮਸਾਂ ਤਾਂ ਉਹਨਾਂ ਨੇ ਆਪਣਾ ਘਰ ਬਣਾਇਆ ਸੀ ਤੇ ਹੁਣ ਅਚਾਨਕ ਹੀ ਜੇਸੀਬੀਆਂ ਦੇ ਨਾਲ ਉਹਨਾਂ ਦਾ ਘਰ ਢਾਇਆ ਜਾਂਦਾ ਹੈ ਤਾਂ ਉਹਨਾਂ ਦਾ ਕੀ ਬਣੇਗਾ? ਬਾਕੀ ਦੋਸਤੋ, ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਣਾ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆਇਆ ਹੈ ਉਹ ਨੌਸ਼ਹਿਰਾ ਦੇ ਢਾਲਾ ਪਿੰਡ ਅੰਮ੍ਰਿਤਸਰ ਦੇ ਸਾਹਮਣੇ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਦੱਸਿਆ ਗਿਆ ਹੈ ਕਿ ਨਸ਼ਾ ਤਸਕਰ ਦਾ ਘਰ ਢਾਇਆ ਜਾਂਦਾ ਹੈ ਤੇ JCB ਦਾ ਕਹਿਰ ਉਹਨਾਂ ਦੇ ਘਰ ਤੇ ਪਹਾੜ ਟੁੱਟ ਪੈਂਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਵਿਅਕਤੀਆਂ ਦੇ ਵੱਲੋਂ ਜਦੋਂ ਹੀ ਪੁਲਿਸ ਦੇ ਵੱਲੋਂ ਤੇ JCB ਦੇ ਵੱਲੋਂ ਉਹਨਾਂ ਨੂੰ ਪਤਾ ਲੱਗਦਾ ਹੈ, ਤਾਂ ਪੁਲਿਸ ਦੇ ਵੱਲੋਂ ਪਹਿਲਾਂ ਦੱਸਿਆ ਗਿਆ ਹੈ ਕਿ ਉਹਨਾਂ ਤੇ ਪਰਚੇ ਵੀ ਪਾਏ ਗਏ, ਕਾਰਵਾਈਆਂ ਵੀ ਕੀਤੀਆਂ ਗਈਆਂ, ਪਰ ਬਾਅਦ ਵਿੱਚ ਨਸ਼ਾ ਤਸਕਰ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ CM Bhagwant ਮਾਨ ਨੇ ਇਹ ਐਲਾਨ ਕੀਤਾ ਸੀ, CM ਮਾਨ ਨੇ ਐਲਾਨ ਕੀਤਾ ਸੀ ਕਿ ਨਸ਼ਾ ਤਸਕਰਾਂ ਦੇ ਘਰ ਦੀ ਤੋੜਫੋੜ ਕੀਤੀ ਜਾਵੇਗੀ, ਕੋਈ ਵੀ ਚੀਜ਼ ਛੱਡੀ ਨਹੀਂ ਜਾਵੇਗੀ, ਜਿਸ ਦੇ ਦੌਰਾਨ ਉਹਨਾਂ ਦੀ ਜੋ ਘਰਾਂ ਦੀ ਤੋੜਫੋੜ ਹੈ ਉਹ ਪਿਛਲੇ ਦਿਨਾਂ ਤੋਂ ਹੀ ਸ਼ੁਰੂ ਹੋ ਗਈ ਸੀ। ਤੇ ਅੱਜ ਅੰਮ੍ਰਿਤਸਰ ਦੇ ਇਲਾਕੇ ਤੋਂ ਜੋ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਵਿਅਕਤੀਆਂ ਦੇ ਵੱਲੋਂ JCB ਅਧਿਕਾਰੀਆਂ ਦੇ ਵੱਲੋਂ ਜਦੋਂ ਹੀ JCB ਚਾਲਕ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਸਾਰੇ ਘਰ ਨੂੰ ਢਾਇਆ ਜਾਂਦਾ ਹੈ ਤੇ ਢਾਉਣ ਤੋਂ ਬਾਅਦ ਸਾਰਾ ਕੁਝ ਢੇਰੀ ਢਾਹ ਹੋ ਜਾਂਦਾ ਹੈ ਤੇ ਨਾਲ ਹੀ ਜੋ ਗੇਟ ਵੀ ਲੱਗਾ ਸੀ ਉਸ ਨੂੰ ਵੀ ਵਿਚਾਲੋਂ ਖਿਲਾਰ ਦਿੱਤਾ ਜਾਂਦਾ ਹੈ। ਪਰ ਤੁਸੀਂ ਦੇਖੋ ਦੋਸਤੋ ਕਿ ਤੁਹਾਨੂੰ ਪਤਾ ਹੀ ਹੈ ਕਿ CM ਮਾਨ ਜੀ ਨੇ ਇਹ ਜੋ ਕਦਮ ਹੈ ਉਹ ਸਹੀ ਚੁੱਕਿਆ ਹੈ, ਨਸ਼ਾ ਤਸਕਰਾਂ ਨੂੰ ਫੜਨ ਦਾ, ਉਹਨਾਂ ਤੇ ਕਾਰਵਾਈਆਂ ਕਰਨ ਦਾ, ਪਰਚੇ ਕਰਨ ਦਾ, ਉਹਨਾਂ ਨੂੰ ਨਸ਼ੇ ਤੋਂ ਵੱਖ ਕਰਨ ਦਾ, ਨਸ਼ਾ ਖਤਮ ਕਰਨ ਦਾ ਪੰਜਾਬ 'ਚ। ਪਰ ਦੋਸਤੋ, ਤੁਸੀਂ ਇਹ ਦੇਖੋ ਕਿ ਦੂਜੇ ਪਾਸੇ ਉਹਨਾਂ ਦੇ ਜੋ ਬਣੇ ਬਣਾਏ ਘਰ ਨੇ ਉਹ ਢਾਹ ਰਹੇ ਨੇ। ਇਹ ਗੱਲ ਬਹੁਤ ਜ਼ਿਆਦਾ ਗਲਤ ਹੈ। ਬਾਕੀ ਤੁਸੀਂ ਦੋਸਤੋ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਦੋਸਤੋ ਪਿਛਲੇ ਦਿਨੀ CM ਭਗਵੰਤ ਮਾਨ ਨੇ ਇੱਕ ਐਲਾਨ ਕੀਤਾ ਸੀ, ਜਿੱਥੇ ਕਿ ਦੱਸਿਆ ਗਿਆ ਸੀ ਕਿ ਪੰਜਾਬ ਨੂੰ ਪਹਿਲਾਂ ਵਰਗਾ ਰੰਗਲਾ ਪੰਜਾਬ ਬਣਾਵਾਂਗਾ, ਪੰਜਾਬ ਵਿੱਚ ਕਿਸੇ ਵੀ ਵਿਅਕਤੀ ਨੂੰ ਨਸ਼ਾ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ, ਜਿਹੜਾ ਵਿਅਕਤੀ ਨਸ਼ਾ ਕਰੇਗਾ ਉਸ ਨੂੰ ਪੰਜਾਬ ਤੋਂ ਬਾਹਰ ਸੱਟ ਦਿੱਤਾ ਜਾਵੇਗਾ। ਦੋਸਤੋ, ਪਿਛਲੇ ਦਿਨੀ ਅਮਨ ਅਰੋੜਾ ਨੇ ਗੱਲ ਆਖੀ ਸੀ ਕਿ ਜਾਂ ਤਾਂ ਆਪਣੇ ਕਾਲੇ ਕੰਮ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ। ਜੇਕਰ ਤੁਸੀਂ ਇਹ ਕੰਮ ਨਹੀਂ ਛੱਡਣੇ, ਪੰਜਾਬ ਵੀ ਨਹੀਂ ਛੱਡਣਾ, ਨਹੀਂ ਤਾਂ ਤੁਹਾਡੇ ਤੇ ਘਰ ਬੈਠਿਆਂ ਤੇ ਅਜਿਹੀਆਂ ਕਾਰਵਾਈਆਂ ਕਰਾਂਗੇ ਕਿ ਤੁਸੀਂ ਜ਼ਿੰਦਗੀ ਭਰ ਯਾਦ ਰੱਖੋਗੇ ਤੇ ਬਾਅਦ ਵਿੱਚ ਆਖੋਗੇ ਕਿ ਸਰਕਾਰ ਸਹੀ ਕਹਿੰਦੀ ਸੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਇਹ ਮਾਮਲਾ ਸਾਹਮਣੇ ਆਇਆ, ਨਸ਼ਾ ਵਿਰੁੱਧ, ਯੁੱਧ ਨਸ਼ੇ ਵਿਰੁੱਧ ਜੋ ਇਹ ਲਹਿਰ ਹੈ, ਮੁਹਿੰਮ ਹੈ, ਉਹ ਚਲਾਈ ਗਈ, ਤਾਂ ਬਾਅਦ ਵਿੱਚ ਸਰਕਾਰ ਦੇ ਵੱਲੋਂ ਉਹਨਾਂ ਨਸ਼ਾ ਤਸਕਰਾਂ ਦੇ ਘਰ ਨੂੰ ਤੋੜਨ ਦੀਆਂ ਇਜਾਜ਼ਤ ਦਿੱਤੀ ਗਈਆਂ, ਐਲਾਨ ਦਿੱਤਾ ਗਿਆ। ਉਹਨਾਂ ਦੁਆਰਾ ਇਹ ਗੱਲ ਆਖੀ ਗਈ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੇ ਆਪਣੇ ਕਾਲੇ ਕੰਮਾਂ ਦੀ ਕਮਾਈ ਦੇ ਨਾਲ ਜੋ ਜੋ ਚੀਜ਼ਾਂ ਬਣਾਈਆਂ ਨੇ ਉਹਨਾਂ ਨੂੰ ਤੋੜਿਆ ਜਾਵੇ, ਤੋੜ ਫੋੜ ਕੀਤੀ ਜਾਵੇ, ਕੋਈ ਵੀ ਚੀਜ਼ ਉਹਨਾਂ ਲਈ ਨਾ ਬਚੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਨਸ਼ੇ ਦੇ ਨਾਲ ਨੌਜਵਾਨ ਪੀੜ੍ਹੀ ਕਿੰਨੀ ਖਤਮ ਹੁੰਦੀ ਜਾ ਰਹੀ ਹੈ। ਤੇ ਦੂਜੇ ਪਾਸੇ ਦੋਸਤੋ, ਜਦੋਂ ਹੀ ਇਹ ਐਲਾਨ ਕੀਤਾ ਜਾਂਦਾ ਹੈ ਤਾਂ ਵਿਅਕਤੀਆਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰ ਪਹੁੰਚਿਆ ਜਾਂਦਾ ਹੈ, ਪੁਲਿਸ ਦੇ ਵੱਲੋਂ ਉਹਨਾਂ ਦੇ ਘਰੇ ਛਾਪਾਮਾਰੀ ਕੀਤੀ ਜਾਂਦੀ ਹੈ ਤੇ ਛਾਪਾਮਾਰੀ ਕਰਨ ਤੋਂ ਬਾਅਦ JCB ਦੇ ਵੱਲੋਂ ਉਹਨਾਂ ਦੇ ਘਰ ਨੂੰ ਢਾਇਆ ਜਾਂਦਾ ਹੈ ਤੇ ਢੇਰੀ ਢਾਹ ਕੀਤਾ ਜਾਂਦਾ ਹੈ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆਇਆ, ਜਿੱਥੇ ਕਿ ਪਿਛਲੇ ਦਿਨਾਂ ਤੋਂ ਲਗਾਤਾਰ ਇਹ ਜੋ ਕੋਸ਼ਿਸ਼ਾਂ ਨੇ ਉਹ ਲਗਾਤਾਰ ਜਾਰੀ ਨੇ ਤੇ ਅਜਿਹਾ ਹੀ ਮਾਮਲਾ ਇੱਕ ਅੱਜ ਨੌਸ਼ਹਿਰਾ ਢਾਲਾ ਅੰਮ੍ਰਿਤਸਰ ਦੇ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਜਾਣਕਾਰੀ ਮੁਤਾਬਿਕ ਦੱਸਿਆ ਗਿਆ ਹੈ ਕਿ ਵਿਅਕਤੀ ਦੇ ਵੱਲੋਂ, ਵਿਅਕਤੀ ਜੋ ਨਸ਼ਾ ਤਸਕਰ ਸੀ ਉਹ ਘਰ ਵਿੱਚ ਇਕੱਲਾ ਰਹਿੰਦਾ ਸੀ ਤੇ ਬਾਅਦ ਵਿੱਚ ਪੁਲਿਸ ਤੇ JCB ਵਾਲੇ ਵਿਅਕਤੀ ਉੱਥੇ ਪਹੁੰਚਦੇ ਨੇ ਤੇ ਬਾਅਦ ਵਿੱਚ ਜਦੋਂ ਉੱਥੇ ਪਹੁੰਚਦੇ ਨੇ ਤਾਂ ਪੁਲਿਸ ਦੇ ਵੱਲੋਂ ਵੀ ਉਹਨਾਂ ਦੇ ਘਰ ਦੀ ਛਾਪਾਮਾਰੀ ਕੀਤੀ ਜਾਂਦੀ ਹੈ ਤੇ ਬਾਅਦ ਵਿੱਚ JCB ਦੇ ਦੁਆਰਾ ਉਹਨਾਂ ਦੇ ਘਰ ਢਹਾਇਆ ਜਾਂਦਾ ਹੈ। ਤਾਂ ਢਾਉਣ ਤੋਂ ਬਾਅਦ ਜੋ ਉਹਨਾਂ ਦਾ ਘਰ ਦਾ ਸਾਰਾ ਸਿਸਟਮ ਹੈ ਉਹ ਖਿੱਲਰ ਜਾਂਦਾ ਹੈ। ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਵਿਅਕਤੀ ਦਾ ਨਾਮ ਸੰਦੀਪ ਸਿੰਘ ਸੀ ਤੇ ਉਹ ਜੋ ਵਿਅਕਤੀ ਸੀ ਉਸ ਤੇ ਪਹਿਲਾਂ ਵੀ ਕਈ ਕਾਰਵਾਈਆਂ ਕੀਤੀਆਂ ਗਈਆਂ, ਪਹਿਲਾਂ ਵੀ ਕਈ ਪਰਚੇ ਪਾਏ ਗਏ, ਪਰ ਜੋ ਵਿਅਕਤੀ ਸੀ ਉਹ ਸੁਧਰਨ ਦਾ ਨਾਮ ਹੀ ਨਹੀਂ ਸੀ ਲੈਂਦਾ, ਜਿਸ ਦੇ ਦੌਰਾਨ ਨਸ਼ਾ ਤਸਕਰ ਦੇ ਵਜੋਂ ਉਸ ਦਾ ਘਰ ਢਾਇਆ ਗਿਆ ਤੇ ਘਰ ਜੋ ਸੀ ਉਹ ਪਿੰਡ ਤੋਂ ਬਾਹਰ ਕੋਠੀ ਪਾਈ ਹੋਈ ਸੀ। ਤੇ ਬਾਅਦ ਵਿੱਚ ਜਦੋਂ ਹੀ ਇਹ ਚੀਜ਼ ਦਾ ਪਤਾ ਲੱਗਦਾ ਹੈ ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਤੇ JCB ਵਾਲੇ ਵਿਅਕਤੀਆਂ ਦੇ ਵੱਲੋਂ JCB ਚਾਲਕ ਉੱਥੇ ਪਹੁੰਚਦੇ ਨੇ ਤੇ ਪਹੁੰਚਣ ਤੋਂ ਬਾਅਦ ਹੀ ਉਸ ਦਾ ਜੋ ਘਰ ਹੈ ਉਸ ਨੂੰ ਢਾਇਆ ਜਾਂਦਾ ਹੈ ਤੇ ਢਾਉਣ ਤੋਂ ਬਾਅਦ ਹੀ ਜੋ ਢੇਰੀ ਢਾਹ ਹੋ ਜਾਂਦਾ ਹੈ। ਦੋਸਤੋ, ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਜੋ ਮਾਮਲਾ ਹੈ ਉਹ ਅੰਮ੍ਰਿਤਸਰ ਦੇ ਇਲਾਕੇ ਵਿੱਚੋਂ ਨੌਸ਼ਹਿਰਾ ਢਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਦੱਸਿਆ ਗਿਆ ਹੈ ਕਿ ਜੋ ਵਿਅਕਤੀ ਨੇ ਨਸ਼ਾ ਤਸਕਰਾਂ ਤੇ ਪੁਲਿਸ ਦੇ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਛਾਪੇਮਾਰੀ ਕਰਨ ਦੇ ਨਾਲ ਹੀ ਵਿਅਕਤੀਆਂ ਦੇ ਲਗਾਤਾਰ ਘਰ ਢਾਏ ਜਾਂਦੇ ਨੇ, ਜਿਸ ਦੇ ਦੌਰਾਨ ਉਹਨਾਂ ਦੇ ਸਾਰੇ ਘਰ ਦਾ ਜੋ ਸਮਾਨ ਹੈ, ਸਾਰਾ ਘਰ ਹੈ, ਜੋ ਸਾਰੀਆਂ ਚੀਜ਼ਾਂ ਨੇ ਉਹ ਲਗਾਤਾਰ ਬਰਬਾਦ ਹੁੰਦੀਆਂ ਜਾ ਰਹੀਆਂ ਨੇ। ਬਾਕੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਤਾਂ CM Bhagwant Mann ਜੀ ਸਾਡੇ ਜੋ ਪੰਜਾਬ ਵਿੱਚ ਨਸ਼ਾ ਖਤਮ ਕਰਨਾ ਚਾਹੁੰਦੇ ਨੇ, ਪਰ ਤੁਸੀਂ ਦੂਜੇ ਪਾਸੇ ਦੇਖੋ ਕਿ ਉਹ ਨਸ਼ੇ ਵਿਰੁੱਧ ਜੋ ਉਹਨਾਂ ਨੇ ਕਦਮ ਚੁੱਕਿਆ ਹੈ ਉਹ ਬਿਲਕੁਲ ਸਹੀ ਹੈ, ਪਰ ਇਹ ਦੂਜੇ ਪਾਸੇ ਇੱਕ ਉਹਨਾਂ ਦਾ ਇਹ ਵੀ ਕਦਮ ਹੈ ਕਿ ਉਹਨਾਂ ਦੇ ਘਰ ਢਾਏ ਜਾਣ। ਹੁਣ ਦੋਸਤੋ, ਤੁਸੀਂ ਦੇਖੋ ਕਿ ਜਿਨ੍ਹਾਂ ਨੇ ਆਪਣੇ ਘਰ ਮਸਾਂ ਬਣਾਏ ਨੇ, ਕਿੰਨੀਆਂ ਮੁਸੀਬਤਾਂ ਦੇ ਨਾਲ, ਸਮੱਸਿਆਵਾਂ ਦੇ ਨਾਲ ਆਪਣੇ ਘਰਾਂ ਨੂੰ ਖੜਾ ਕੀਤਾ, ਹੁਣ ਇੱਕੇ ਦਮ ਜੇਕਰ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਬੱਚਾ, ਕੋਈ ਲੜਕਾ ਜਾਂ ਫਿਰ ਕੋਈ ਉਹਨਾਂ ਦਾ ਨੌਜਵਾਨ ਪੁੱਤ ਜਾਂ ਫਿਰ ਉਹਨਾਂ ਦਾ ਪਤੀ, ਕੋਈ ਵੀ ਵਿਅਕਤੀ ਮੰਨ ਲਓ ਤੁਸੀਂ, ਕੋਈ ਵੀ ਵਿਅਕਤੀ ਜੇਕਰ ਉਹ ਨਸ਼ਾ ਕਰਨ ਲੱਗ ਜਾਂਦਾ ਹੈ ਤਾਂ ਜ਼ਰੂਰੀ ਨਹੀਂ ਕਿ ਉਹਨਾਂ ਨੇ ਉਸ ਨਸ਼ੇ ਦੇ ਨਾਲ ਹੀ ਆਪਣੇ ਘਰ ਨੂੰ ਬਣਾਇਆ ਹੋਵੇ। ਹੁਣ ਦੋਸਤੋ, ਤੁਸੀਂ ਦੇਖੋ ਕਿ ਅਜਿਹੇ ਹੀ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ, ਜਿੱਥੇ ਕਿ CM Bhagwant Mann ਜੀ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਹਾਇਆ ਜਾਂਦਾ ਹੈ, ਪਰ ਤੁਸੀਂ ਦੇਖੋ ਕਿ ਜੋ ਘਰ ਨੇ ਉਹ ਕੀ ਪਤਾ ਉਹਨਾਂ ਨੇ ਕਿੰਨੀਆਂ ਕੁ ਮੁਸੀਬਤਾਂ, ਸਮੱਸਿਆਵਾਂ ਦੇ ਨਾਲ ਬਣਾਏ ਹੁੰਦੇ ਨੇ, ਜਿਸ ਦੇ ਦੌਰਾਨ ਉਹਨਾਂ ਨੂੰ ਮੈਨੂੰ ਤਾਂ ਲੱਗਦਾ ਕਿ ਉਹਨਾਂ ਨੂੰ ਇਹ ਘਰ ਨਹੀਂ ਢਾਉਣੇ ਚਾਹੀਦੇ, ਉਹਨਾਂ ਤੇ ਕਾਰਵਾਈਆਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ, ਉਹਨਾਂ ਤੇ ਪਰਚੇ ਜ਼ਰੂਰ ਪਾਉਣੇ ਚਾਹੀਦੇ ਨੇ, ਐਕਸ਼ਨ ਜ਼ਰੂਰ ਲੈਣੇ ਚਾਹੀਦੇ ਨੇ, ਪਰ ਜੋ ਉਹਨਾਂ ਦੇ ਘਰ ਹੈ ਉਹ ਨਹੀਂ ਢਾਉਣੇ ਚਾਹੀਦੇ ਨੇ, ਕਿਉਂਕਿ ਦੇਖੋ ਤੁਸੀਂ ਜੇਕਰ ਘਰ ਹੀ ਢਾਤਾ ਤਾਂ ਮਾਂ ਬਾਪ, ਬੱਚੇ, ਪਤੀ ਪਤਨੀ ਕਿੱਥੇ ਜਾਣਗੇ? ਬਾਕੀ ਦੋਸਤੋ, ਤੁਹਾਨੂੰ ਕੀ ਇਸ ਤੇ ਲੱਗਾ, ਕੀ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਾਕੀ ਤੁਸੀਂ ਦੇਖ ਰਹੇ ਹੋ Live Sach TV, ਮੈਂ ਹਾਂ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।